ਹਾਂਜੀ ਦੋਸਤੋ, ਸਵਾਗਤ ਹੈ ਸਾਰਿਆਂ ਦਾ Dhaliwal Dairy Farm ਦੇ ਉੱਤੇ। ਤੇ ਦੋਸਤੋ, ਅੱਜ ਆਪਾਂ Transition Feed, ਮਤਲਬ ਕਿ ਕਾਫੀ ਦਿਨ ਹੋ ਗਏ ਸ਼ੁਰੂ ਕਰੀ ਨੂੰ, ਤੇ ਵੀਡੀਓ ਚਲੋ ਨਹੀਂ ਟਾਈਮ ਲੱਗਿਆ, ਤੇ ਹੁਣ ਆਪਾਂ ਇਹਦੀ ਵੀਡੀਓ ਪਾ ਰਹੇ ਹਾਂਗੇ। ਤਕਰੀਬਨ ਅੱਧੋਂ ਵੱਧ ਬੋਰੀ ਖਤਮ ਹੋ ਗਈ। ਇਹ ਆਪਾਂ ਆਪਣੀ ਗਾਂ ਨੂੰ ਸ਼ੁਰੂ ਕਰੀ ਆ, ਜਿਹੜੀ ਥੋੜ੍ਹੀ ਜਿਹੀ ਕ੍ਰੋਸ ਬਰੀਡ ਦੇ ਵਿੱਚ ਹੰਮੀ ਬੁੱਲ ਦੀ ਗਾਂ ਗਈ ਆ ਨਾ, ਉਹਨੂੰ ਸ਼ੁਰੂ ਕਰੀ ਆ। ਤਕਰੀਬਨ 13 ਤਰੀਕ ਤੋਂ ਮਹੀਨਾ ਰਹਿ ਜੂਗਾ। ਤੇ ਆਪਾਂ ਇਹ ਤਕਰੀਬਨ ਜਿੰਨਾ ਟਾਈਮ ਸੂੰਦੀ ਨਹੀਂ ਹੈ ਨਾ, ਓਨਾ ਟਾਈਮ ਪਾਵਾਂਗੇ। ਦੋ ਕੱਟੇ ਪੈ ਜਾਣ ਚਾਹੇ ਤਿੰਨ ਕੱਟੇ ਪੈ ਜਾਣ। ਤੇ ਹਜੇ ਤਾਂ ਖਾਂਦੀ ਆ ਸ਼ੌਂਕ ਨਾਲ। ਵਿੱਚੋਂ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੀ ਆ ਇਹ। ਬਹੁਤ ਵਧੀਆ ਫੀਡ ਹੈਗੀ ਤੇ ਬਾਕੀ ਕੰਪਨੀ ਵੀ ਸਿਰੇ ਦੀ ਹੈਗੀ। ਟ੍ਰਾਂਜੀਸ਼ਨ ਮਿਕਸ ਫੀਡ ਆ ਇਹ ਕਾਰਗਿਲ ਦੀ। ਇਹ ਸੂਣ ਵਾਲੇ ਪਸ਼ੂ ਨੂੰ ਪੈਂਦੀ ਹੈ ਜਦੋਂ 20-21 ਦਿਨ ਰਹਿ ਜਾਣ, ਪਰ ਆਪਾਂ ਮਹੀਨੇ ਤੋਂ ਵੀ ਪਹਿਲਾਂ ਸਟਾਰਟ ਕਰਤੀ। ਤੇ ਸ਼ੁਰੂ ਕਰਨ ਦਾ ਕਾਰਨ, ਚਲੋ ਆਪਾਂ ਪਹਿਲਾਂ ਗਾਂ ਨੂੰ ਪਾਉਂਦੇ ਹਾਂ। ਪੱਠੇ ਖਾਈ ਜਾਂਦੀ, ਪੱਠਿਆਂ 'ਚ ਮਿਕਸ ਕਰਕੇ ਪਾਉਣੀ ਚਾਹੀਦੀ ਹੈ। ਇਸ ਗਾਂ ਨੂੰ ਆਪਾਂ ਪਾ ਰਹੇ ਹਾਂਗੇ। ਹਜੇ ਤਾਂ ਖਾਂਦੀ ਆ ਇਹ ਵਧੀਆ ਖੁਸ਼ ਹੋ ਕੇ। ਮਿਕਸ ਕਰ ਦੇਣੀ ਚਾਹੀਦੀ ਹੈ ਇੱਦਾਂ ਪੱਠਿਆਂ ਦੇ ਵਿੱਚ। ਸੁੱਕੀ ਵੀ ਪਸ਼ੂ ਖਾ ਜਾਂਦਾ, ਚਲੋ ਕੋਈ ਚੱਕਰ ਨਹੀਂ ਹੁੰਦਾ, ਪਰ ਮਿਕਸ ਕਰਕੇ ਪਾਉਣੀ ਚਾਹੀਦੀ ਹੈ। ਮਿਕਸ ਕਰਨੀ ਜ਼ਰੂਰੀ ਆ। ਕੋਈ ਵੀ ਚੀਜ਼ ਆ, ਕੋਈ ਵੀ ਫੀਡ ਆ, ਮਿਕਸ ਕਰਕੇ ਪਾਉਣੀ ਚਾਹੀਦੀ ਆ। ਤੇ ਇਹਦੇ ਅੱਜ ਸਹੀ ਦਿਨ ਮਹੀਨੇ ਨੂੰ ਰਹਿ ਗਿਆ। ਸ਼ੁਰੂ ਪਹਿਲਾਂ ਆਪਾਂ ਤਾਂ ਕਰੀ ਆ ਕਿਉਂਕਿ ਆਮ ਦੇਖਿਆ ਵਾ, ਜਿੰਨੇ ਵੀ ਪਸ਼ੂ ਆਗੇ ਜਦੋਂ 20 ਦਿਨ ਪਹਿਲਾਂ ਸਟਾਰਟ ਕਰਦੇ ਆ, ਇੱਕ ਅੱਧੀ ਬੋਰੀ ਮਸਾਂ ਹੀ ਖਾਂਦੇ ਹੈਗੇ, ਪਸ਼ੂ ਖਾਣੋਂ ਹਟ ਜਾਂਦੇ ਹੈਗੇ, Transition Feed ਖਾਂਦੇ ਨਹੀਂ ਗੇ। ਤੇ ਤਾਂ ਕਰਕੇ ਆਪਾਂ ਮਹੀਨੇ ਤੋਂ ਹੁਣ ਪਹਿਲਾਂ ਹੀ ਸਟਾਰਟ ਕਰ ਦਿੰਦੇ ਹੁੰਦੇ ਹੈਗੇ। ਤੇ ਵਧੀਆ ਪਸ਼ੂ ਸ਼ੌਂਕ ਨਾਲ ਖਾ ਜਾਂਦੇ ਆ। ਜੇ ਪਿਛਲੇ ਦਿਨਾਂ ਦੇ ਵਿੱਚ ਵੀ ਪਸ਼ੂ ਨਾ ਖਾਊਗਾ, ਥੋੜ੍ਹੇ ਘਣੇ ਦਿਨ ਰਹਿੰਦੇ, ਫਿਰ ਕੋਈ ਦਿੱਕਤ ਨਹੀਂ ਆਉਂਦੀ, ਕਿਉਂਕਿ ਪਹਿਲਾਂ ਦੋ ਬੋਰੀਆਂ ਖਾ ਲਈਆਂ ਤਾਂ ਬਸ ਬੱਲੇ ਬੱਲੇ ਆ। ਤੇ ਦੋ ਬੋਰੀਆਂ ਜ਼ਰੂਰੀ ਆ। ਜੇ ਵੱਧ ਖਾਂਦਾ ਪਸ਼ੂ ਤਾਂ ਵੱਧ ਵੀ ਖਵਾ ਦਿਓ, ਕਿਉਂਕਿ ਇਹਦੇ ਫਾਇਦੇ ਬਹੁਤ ਹੈਗੇ। ਬੋਰੀ ਤਕਰੀਬਨ ਨੇੜੇ ਲੱਗਣ ਵਾਲੀ ਹੋਈ ਆ, ਤੇ ਦੋ ਬੋਰੀਆਂ ਹੋਰ ਪਾਵਾਂਗੇ। ਤੇ ਬਹੁਤ ਵਧੀਆ ਚੰਗੀ ਫੀਡ ਹੈਗੀ, ਗੁਣ ਬਹੁਤ ਆ। ਰੇਟ ਇਹਦਾ ਹੈਗਾ 2200 ਦੇ ਲਗਭਗ। ਤੇ ਪਸ਼ੂ ਦੇ ਸੂਣ ਦੇ ਵਿੱਚ ਜੇ ਆਪਾਂ ਇਹ ਪਾਵਾਂਗੇ ਤਾਂ ਕੋਈ ਦਿੱਕਤ ਨਹੀਂ ਆਉਂਦੀ ਗੀ, ਅਡਰ ਵੀ ਚੰਗਾ ਬਣੂਗਾ, ਜੇਰ ਵਗੈਰਾ ਟਾਈਮ 'ਤੇ ਪਊਗੀ। ਮਤਲਬ ਕਿ A to Z ਜੋ ਸੂਣ ਵਿੱਚ ਦਿੱਕਤਾਂ ਆਉਂਦੀਆਂ, ਸਾਰੀਆਂ ਪ੍ਰੋਬਲਮਾਂ ਇਹ ਦੂਰ ਕਰ ਦਿੰਦੀ ਹੈ ਫੀਡ। ਅਤੇ ਇਸ ਲਈ ਇਹ ਫੀਡ ਪਾਉਣੀ ਜ਼ਰੂਰੀ ਹੈਗੀ। ਜੇ ਕੋਈ ਆਪਣੇ ਕੋਲੇ ਫਾਰਮੂਲਾ ਹੈਗਾ ਵਧੀਆ ਤਾਂ ਤੁਸੀਂ ਉਹ ਵੀ ਵਰਤ ਸਕਦੇ ਹੋ, ਅਤੇ ਨਹੀਂ Transition Feed ਪਾਓ, ਇਹ ਜ਼ਰੂਰੀ ਹੈਗੀ। ਤਾਂ ਹੀ ਆਪਾਂ ਤੁਹਾਡੇ ਨਾਲ ਚਲੋ ਸੋਚਿਆ ਵੀ ਇਹ ਜਾਣਕਾਰੀ ਸ਼ੇਅਰ ਕਰ ਦਈਏ। ਵੈਸੇ ਤਾਂ ਬਹੁਤ ਭਰਾਵਾਂ ਨੂੰ ਪਤਾ, ਪਰ ਨਵੇਂ ਭਰਾ ਬਥੇਰੇ ਆਉਂਦੇ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ, ਅਤੇ ਉਹਨਾਂ ਦਾ ਕਰਕੇ ਆਪਾਂ ਇਹ ਵੀਡੀਓ ਬਣਾਈ ਹੈਗੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਪਾਇਓ ਚੰਗੀ ਕੰਪਨੀ ਦੀ, ਕਾਰਗਿਲ ਕੰਪਨੀ ਵੀ ਟੌਪ ਆ, ਬਾਕੀ ਕੋਈ ਹੋਰ ਪਾਉਣੀ ਆ ਤਾਂ ਵੀ ਕੋਈ ਕੰਪਨੀ ਪਾ ਲਿਓ, ਪਰ ਪਾਇਓ ਚੰਗੀ। ਬਹੁਤ ਵਧੀਆ ਇਹਦੇ ਰਿਜ਼ਲਟ ਆਪਾਂ ਤੇ ਇਹੀ ਵਰਤਦੇ ਆਂਗੇ। ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਇੱਦਾਂ ਦੀਆਂ ਵੀਡੀਓ ਆਪਾਂ ਲੈ ਕੇ ਆਉਂਦੇ ਰਹਾਂਗੇ ਅਤੇ ਆਪਣੇ ਨਾਲ ਤੁਸੀਂ ਜੁੜ ਸਕਦੇ ਹੋ। ਧੰਨਵਾਦ।